ਸਾਲਕੜੇ ਦੀ ਬੈਠੀ ਰਹਿੰਦੀ ਏ ਉਹ ਹੈ। ਹਾਂ, ਉਹ ਲਾ ਕੇ ਉਹਨਾਂ ਨੂੰ ਲੜਾਈ ਲੜਾਈ ਅੰਨੀ ਐ।
ਓਏ ਮਾਰੀ। ਮੈਂ ਕਿਸੇ ਨੂੰ ਕੁਛ ਨਹੀਂ ਆਖਿਆ, ਕਿਸੇ ਨੂੰ ਕੁਛ ਆਖਿਆ? ਕਿਹਨੇ ਆਖਿਆ ਤੈਨੂੰ ਮੇਰੇ ਪਿਓ ਦੀ ਰਾਨੀ ਨੇ ਕੁਛ ਆਖਤਾ ਮੈਂ?
ਤੇਰੀ ਕੁਛ ਲੱਗਦੀ ਲਾਂਭਾ ਦੇ ਕੇ ਗਈ ਹੈਗੀ।
ਕੌਣ ਦੇ ਗਈ ਤੈਨੂੰ ਲਾਂਭਾ?
ਤੂੰ ਧੰਦਾ ਨਹੀਂ ਕਰਦੀ।
ਉਹਨਾਂ ਦੇ ਵਗ ਜਾ, ਉਹਦੀ ਨੂੰਹ ਨੂੰ ਸਾਂਭ ਲਾ। ਹਾਂ।
ਆਮਲਾ ਨਾਲੇ ਤਾਂ ਤੂੰ ਕੀ ਅੰਬ ਲੈਣ ਜਾਂਦੀ ਆ?
ਹਾਂ, ਮੈਂ ਥੋੜੇ ਪੱਕਦੇ ਲੰਗਰ ਫਿਰ ਤੇਰੇ।
ਲੰਗਰ ਨਹੀਂ ਪੱਕਦੇ, ਨਾਲੇ ਹੋਰ ਨਹੀਂ ਬੇਲੀ ਹੰਕਾਰੀ ਹੋਈ।
ਹਾਂ, ਮਾਰਨ ਲੱਗ ਜਾਂਦਾ ਮੈਨੂੰ ਜਦਾ ਕਦੋਂ।
ਫਿਰ ਮਾਰਾਂ ਨਾ ਜੋ ਪੰਗੇ ਕਰਦੀਆਂ। ਘਰੇ ਤੇਰੇ ਇੱਥੇ ਏਡਾ ਏਡਾ ਗੰਦ ਚੜਿਆ ਪਿਆ, ਤੂੰ ਲੋਕਾਂ ਦੇ ਫਿਰਦੀ ਹੈਗੀ ਨਾਤੀ ਧੋਤੀ ਲਾ ਕੇ ਸੁਰਖੀਆਂ ਬਿੰਦੀਆਂ ਹੈ।
ਕਰ ਲੂੰ ਕੰਮ, ਹੋਰ ਕੌਣ? ਉਹਦੀ ਬਹੂ ਕਰਕੇ ਜਾਂਦੀ ਇੱਥੇ ਕੰਮ, ਮੇਰੇ ਪਿਓ ਦੀ ਰਾਨੀ ਜਿਹੜਾ ਤੈਨੂੰ ਸਿਖਾ ਕੇ ਬਾਕੀ।
ਕਰਕੇ ਫਿਰ ਤੂੰ ਉਹਨਾਂ ਦੇ ਲੈਣ ਕਿਉਂ ਜਾਂਦੀ ਆ?
ਮੈਂ ਤਾਂ ਹੁਣ ਵੀ ਜਾਉਂ, ਕੱਢ ਕੇ ਹੁਣ ਜਲੂਸ ਵੀ ਮੈਨੂੰ ਕੁੱਟਿਆ ਉਹਨੇ ਵੀ ਕਾਹਦੇ ਵਾਸਤੇ ਤੂੰ ਉਂਗਲ ਲਾ ਕੇ ਤੋਰਿਆ ਉਹਨੂੰ।
ਕੁੱਟਿਆ ਉਹਨੇ ਹੋਰ ਫਿਰ ਕੰਮ ਹੀ ਜਦੋਂ ਛਿੱਤਣ ਵਾਲੇ ਕਰਦੀ ਆ।
ਛਤਰਾਏ ਕਰਦੀ ਆ।
ਤੂੰ ਉਹਨਾਂ ਦੇ ਲੈਣ ਦੱਸ ਕੀ ਜਾਂਦੀ ਆ? ਕਹਿੰਦੀ ਨਾਲੇ ਤਾਂ ਮੇਰੇ ਹੁੱਜਾਂ ਲਾ ਦੂੰ, ਨਾਲੇ ਲਾ ਦੂੰ ਬਹੂ ਦੇ। ਰਹਿੰਦੀ ਖੁੰਦੀ ਕਹਿੰਦੀ ਉਹਨੂੰ ਭਾਲਦੀ ਰਹਿੰਦੀ ਆ ਜੇਠ ਨੂੰ ਵੀ ਮੈਂ ਕਿਵੇਂ ਪਾੜ ਪਵਾਵਾਂ।
ਵੇ ਮੈਂ ਤਾਂ ਮੇਰੇ ਪਿਓ ਤੇਰੇ ਨੂੰ ਡਾਲ ਨਹੀਂ ਆਖਿਆ, ਕੁਛ ਵੀ ਨਹੀਂ ਆਖਿਆ, ਉਹਦੇ ਮੂੰਹ ਤੇ ਲੈ ਚੱਲੂ ਮੈਂ ਤੈਨੂੰ।
ਮੂੰਹ ਤੇ ਲੈ ਚੱਲੂ, ਉਹ ਮੇਰੇ ਮੂੰਹ ਤੇ ਸੀ। ਉਹੀ ਘਾਬਰੀਆਂ।
ਮੂੰਹ ਤੇ ਨੀ ਤੇਰੇ।
ਗੱਲ ਸੁਣ ਮੇਰੀ ਇੱਕ, ਐਂ ਕਰ, ਗੁੱਸਾ ਨਹੀਂ ਕਰਦੇ ਹੁੰਦੇ, ਗੱਲ ਤਾਂ ਸੁਣ ਲੈ।
ਪਰ ਉਹ ਮੈਨੂੰ ਨਾ ਬੁਲਾਈ ਬੁਲਾਈ। ਪਰ ਉਹ ਬਸ ਮੈਨੂੰ ਨਾ ਬੁਲਾ।
ਪਰ ਗੱਲ ਤਾਂ ਸੁਣ ਲੈ, ਮੈਂ ਤੈਨੂੰ ਦੱਸਦਾ ਗੱਲ। ਸਵਾਦ ਤਾਂ ਸਾਰੀ ਦੁਨੀਆ ਲੈਂਦੀ ਆ, ਸਾਰਿਆਂ ਨੂੰ ਪਤਾ ਹੈ ਕਿ ਨਾਮ ਤੇ ਫਿਰ ਮੈਂ ਤੈਨੂੰ ਤਾਂ ਹੀ ਕਹਿਣਾ, ਨਾਮ ਤੇਰਾ ਲੈ ਲੈਂਦੀ ਆ, ਤੂੰ ਦੁੱਖ ਸੁੱਖ ਵੰਡਣ ਲੱਗ ਜਾਨੀ ਆ ਜਾਂ ਗੱਲ ਕਰਦਾ ਨਹੀਂ ਆ, ਚੰਗਾ ਕਿ ਮਾੜਾ ਕਿ ਤੈਨੂੰ ਵਿੱਚ ਕੀ ਪੈਣ ਦੀ ਲੋੜ ਹੈਗੀ?
ਫਿਰ ਮੈਨੂੰ ਕੱਲੀ ਨੂੰ ਕਿਉਂ ਕਹਿੰਦੀ ਆ? ਫਿਰ ਤੈਂ ਮੇਰੇ ਕਿਉਂ ਮਾਰਿਆ?
ਕਿਹਦੇ?
ਤੈਂ ਮੇਰੇ ਕਿਉਂ ਮਾਰਿਆ ਹੁਣ?
ਉਹ ਤਾਂ ਮੈਂ ਤਾਂ ਮਾਰਿਆ, ਘਰੇ ਤਾਂ ਤੂੰ ਖੜਦੀ ਨਹੀਂ ਹੈਗੀ, ਲਾ ਕੇ ਟੌਰ ਸ਼ਕੀਨੀਆਂ, ਕਦੇ ਉਹਨਾਂ ਦੇ ਬਾਗੀ, ਕਦੇ ਕਿਹਦੇ ਬਾਗੀ। ਤੈਨੂੰ ਕੀ ਲੋੜ ਆ, ਤੂੰ ਆਪਦੇ ਘਰੇ ਰਹਿ।
ਰਹਿੰਦੀ ਮੈਂ ਵੀ ਨੀ ਹੁਣ ਬਸ। ਹਾਂ, ਕਿਉਂ ਕਿਉਂ ਮਾਰਿਆ ਤੇ ਮੇਰੇ ਮੁੰਡੇ ਗੱਲ ਤੋਂ ਉਹ ਤੀਵੀਂ ਪਿੱਛੇ ਲੱਗ ਕੇ ਮਾਰਿਆ।
ਫਿਰ ਹੈ ਤੇ ਫਿਰ ਗੱਲ ਤਾਂ ਫਿਰ ਗੱਲ।
ਹਾਂ,
ਅੱਛਾ, ਉਹ ਬੰਦਾ ਜਾ ਵੀ ਭੱਜ ਗਿਆ, ਉਹਨੂੰ ਛੱਡ ਕੇ ਤੂੰ ਵੀ ਕਹੀ ਨਹੀਂ ਮੈਂ ਨਹੀਂ ਰਹਿੰਦੀ। ਕਦੇ ਊਂ ਤਾਂ ਨਹੀਂ ਕਦੇ ਗਿੜਮਿੜ ਜੀ ਕਰ ਲਈ?
ਮੈਂ ਤਾਂ ਭੈਣ ਨੀ ਚਾਹੁੰਦੀ ਇਹ ਕੰਮ ਦੀ, ਇਹ ਕੰਮ ਦੀ ਭੈਣ ਚੋਦੀ ਉਹਨਾਂ ਨੂੰ ਕਿਤੇ ਛੱਡ ਕੇ ਵਗ ਜਾਂਦੀ।
ਫੇਰ ਫਿਰ ਗੱਲਾਂ ਕਰ ਗੱਲਾਂ ਕਰ ਕਰਕੇ ਕਿਉਂ ਤੂੰ ਉਹ ਕਰਦੀਆਂ?
ਹਾਂ, ਤੂੰ ਘਰ ਦੇਖ ਲੈ, ਬਹੁਤ ਚਿਪਸ ਲਵਾ ਕੇ ਘਰ ਤੇ ਮੇਰੇ।
ਫਿਰ ਉਹ ਤਾਂ ਤੇਰੇ ਸਹਾਰੇ ਆ। ਆਹ ਇੱਥੇ ਤਾਂ ਲੱਗਿਆ ਫਰਸ਼ ਆ, ਰੇਤਾ ਦੇਖੀ, ਰੇਤਾ ਦੇਖੀ।
ਹਾਂ, ਜਿੰਨਾ ਚਿਰ ਢੋਲੀ ਚਾਟਾ ਰਹਿੰਦਾ ਉਨਾ ਚਿਰ ਕੰਮ ਤੇ ਨਹੀਂ ਜਾਂਦਾ ਤੂੰ।
ਆ ਤਾਂ ਦੇਖ ਲੈ, ਆ ਤਾਂ ਦੇਖ ਲੈ, ਕੰਮ ਤੇ ਨਹੀਂ ਜਾਂਦਾ। ਆ ਤਾਂ ਦੇਖ ਲੈ, ਆ ਤਾਂ ਕਰ ਲੈ। ਚਿਪਸ ਲੱਗੂ ਜਦੋਂ ਭੈਣ ਮਰਾਵੇ, ਚਿਪਸ ਨੂੰ ਕਿਹੜਾ ਤੂੰ ਲੱਲਰ ਲਾ ਦੇਂਗੀ? ਜਾਣਾ ਤਾਂ ਲੋਕਾਂ ਦੇ, ਮਹਿਲ ਤਾਂ ਲੋਕਾਂ ਦੀ ਧੋਣੀ ਆ ਹੈ।
ਮੈਂ ਧੋਣੀ ਆ।
ਹੋਰ ਆਪਦਾ ਕੋਈ ਲੀੜਾ ਆ ਦੇਖ, ਲੀੜਾ ਕੋਈ ਕੱਪੜਾ ਨਹੀਂ, ਕੋਈ ਕਿਤੇ ਕੁਛ ਨਹੀਂ।
ਜਦੋਂ ਜੀ ਕਰਦਾ ਧਾਰ ਤਾਂ ਕੁੱਟ ਦਿੰਦਾ।
ਤੈਨੂੰ ਐਂ ਵੀ ਨਹੀਂ ਪਤਾ ਮੇਰੇ ਘਰੇ ਕੀ ਹੋਈ ਜਾਂਦਾ, ਕੀ ਪਈ ਜਾਂਦਾ ਹੈਗਾ।
ਧੋ ਦੂੰਗੀ ਕੱਪੜੇ ਜਿਹੜੇ ਕਹਿ ਕੇ ਬਰਾਤ ਚ ਜਾਣਾ ਪੈਣਾ।
ਕਿੱਦੇ ਧੋ ਦੇਂਗੀ, ਕਿੱਦੇ ਧੋ ਦੇਂਗੀ?
ਕਿੱਦੇ ਧੋ ਦੇਂਗੀ? ਅੱਗੇ ਤੈਨੂੰ ਉਹੀ ਧੋ ਕੇ ਦੇ ਕੇ ਜਾਂਦੀਆਂ ਨੇ।
ਐਂ ਤਾਂ ਦੱਸ ਦੇ। ਆ ਦੇਖ, ਆ ਦੇਖ, ਕਦੀ ਉਹੀ ਮੈਂ ਉਹਨਾਂ ਦਾ ਨਾਮ ਨਹੀਂ ਲਿਆ, ਮੈਂ ਤਾਂ ਕਦੇ ਘਰੇ ਵੀ ਨਹੀਂ ਗਿਆ। ਆਹ ਹੁਣ ਰਾਹ ਚ ਖੜਾ ਕੇ ਲਾਂਭਾ ਦੇ ਕੇ ਗਈ ਐ। ਲੈ ਕਿਉਂ ਲਾਂਭੇ ਲੈਣੀ ਆ?
ਤੂੰ ਵਗ ਜਾ ਕਰ, ਤੂੰ ਲੈ ਕਰ ਸਵਾਦ। ਹਾਂ, ਪਹਿਲਾਂ ਉਹਨਾਂ ਦਾ ਮੁੰਡਾ ਪੱਟ ਲਿਆ, ਹੁਣ ਤੂੰ ਪੱਟ ਲਿਆ ਉਹਨੂੰ।
ਤੂੰ ਹੀ ਲੈ, ਤੂੰ ਹੀ ਲੈ ਲੈ, ਤੂੰ ਹੀ ਲੈ ਲੈ, ਉਹੀ ਬਹੁਤ ਆ।
ਹਾਂ
ਮੈਥੋਂ ਤਾਂ ਤੂੰ ਨਹੀਂ ਸਮਝਦੀ, ਹੋਰ ਤੋਂ ਮੈਂ ਦੱਸ ਕੀ ਲੱਲਰ ਲਾ ਦੂਗੀ ਦੂਜੀ ਕੀ, ਜਦੋਂ ਇੱਕ ਹੀ ਨਹੀਂ ਟਿਕਦੀ ਹੈਗੀ।
ਹਾਂ, ਹੁਣ ਤੱਕ ਅੱਜ ਤੱਕ ਤੂੰ ਮੇਰੇ ਕਦੇ ਹੱਥ ਹੀ ਲਾਇਆ ਸੀ? ਉਹ ਤੀਵੀਂ ਮਗਰ ਲੱਗ ਕੇ ਤੇ ਮੇਰੇ ਥੱਪੜ ਮਾਰੇ।
ਹੱਥ ਨਹੀਂ ਲਾਇਆ ਸੀ, ਮੈਂ ਕਿਸੇ ਮਗਰ ਨਹੀਂ ਲੱਗਿਆ ਹੈਗਾ।
ਹਾਂ, ਮਹੀਨਾ ਹੋ ਗਿਆ ਦੇਖਦੇ ਨੂੰ।
ਮੈਨੂੰ ਮਹੀਨਾ ਹੋ ਗਿਆ ਦੇਖਦੇ ਨੂੰ, ਮੈਂ ਕਿਹਾ ਚੱਲ ਸਮਝੂ ਸਮਝ ਜੂ।
ਮੈਂ ਤਾਂ ਕੰਮ ਕਰਦੇ ਭੈਣ ਚਦਾ ਰੋਟੀਆਂ ਖੜੀਆਂ ਹੋ ਕੇ ਮੈਂ ਨਹੀਂ ਕਰਦੀ।
ਬਸ ਘਰੋਂ ਨਾ ਪੈਰ ਰੱਖੀ, ਜਮਾ ਨਾ ਰੱਖੀ, ਜਮਾ ਨਾ ਕੰਮ ਕਰੀ, ਬਸ ਘਰੋਂ ਪੈਰ ਨਾ ਪੱਟੀ, ਕੁਛ ਮਰਜ਼ੀ ਹੋਈ ਜਾਵੇ, ਠੀਕ ਹੈ?
ਕੁਛ ਮਰਜ਼ੀ ਹੋਈ ਜਾਵੇ।
ਹਾਂ, ਆਹ ਤੇਲ ਜਾ ਲਾ ਲਾ, ਜੇ ਮਾੜਾ ਮੋਟਾ ਵੱਧ ਵੱਧ ਹੋ ਜਾਏਗਾ ਲੱਫੜਾ, ਕੋਈ ਨਹੀਂ, ਇੰਨੇ ਨਾਲ ਲੋਟ ਨਹੀਂ ਆਉਂਦੀ ਸੀ ਤੂੰ।
ਵੱਧ ਵੱਧ ਵੱਜਿਆਗਾ ਹਕਾਰਿਆ ਹੋਇਆ।
ਜਾ ਚੰਬੜਿਆ ਤਾਂ ਤੀਵੀਆਂ, ਇਹਨੂੰ ਦੱਸ ਕੀ ਲਾਂਭਾ ਦੇਣਾ ਸੀ ਮੇਰੇ ਕੋਲੋਂ ਦੀ, ਮੇਰੇ ਪਿਓ ਦੀ ਰੰਨ। ਫਿਰਦਾ ਗਾ ਲੋਕਾਂ ਦੇ ਘਰੇ, ਧੱਕੇ ਤਾਂ ਆਪ ਖਾਂਦਾ, ਲੋਕਾਂ ਦੇ ਕਹਿੰਦਾ ਮੈਨੂੰ ਆ। ਲੈ, 100 ਬੋਤਲ ਲੈ ਕੇ ਆਵਾਂ, ਲਵ ਮੈਰਿਜ ਤਾਂ ਉਹਦੇ ਕਰਵਾ ਲਈ ਸੀ, ਹੈਂ। ਮੈਂ ਤਾਂ ਮੁੜ ਕੇ ਉਹਦੇ ਨਾਲ ਲੜ ਕੇ ਇਹੋ ਜਿਹੀ ਆਈ ਆਂ, ਮੈਂ ਤਾਂ ਮੁੜ ਕੇ ਉਹਦੇ ਘਰੇ ਹੀ ਨਹੀਂ ਗਈ, ਹੈਂ। ਚੱਲ ਲੜਦੇ ਭਿੜਦੇ ਤਾਂ ਹੁੰਦੇ ਨੇ 100 ਵਾਰੀ, ਭੇਤ ਤਾਂ ਲੈ ਕੇ ਆਵਾਂ ਵੀ ਕਿਵੇਂ ਰੱਖਦੇ ਨੇ, ਕਿਵੇਂ ਨਾ ਰੱਖਦੇ ਨੇ।
ਓਏ ਸਹੁਰੀਏ, ਕੱਲੀ ਬੋਲੀ ਜਾਂਦੀ ਐ, ਕੀ ਹੋ ਗਿਆ?
ਮੈਂ ਕੱਲੀ ਕਾਹਨੂੰ ਬੋਲਦੀ ਆ, ਮੈਂ ਤਾਂ ਘਰੇ ਜਾਂਦੀ ਤੁਹਾਡੇ। ਤੇਰੀ ਬੇਬੇ ਘਰੇ ਹੀ ਆ?
ਬੇਬੇ ਤਾਂ ਘਰੇ ਈ ਐ।
ਹਾਂ।
ਕੀ ਦੱਸਾਂ ਤੈਨੂੰ?
ਤੇ ਉਹ ਤੁਹਾਡੀ ਲਵ ਮੈਰਿਜ ਵਾਲੀ ਦਾ ਕਿਵੇਂ ਬਣਿਆ ਫਿਰ, ਠੀਕ ਆ?
ਕਾਹਨੂੰ ਭਾਈ ਜ਼ਖਮਾਂ ਤੇ ਨੂਣ ਪਾਉਣੀ ਐ।
ਲੈ।
ਉਹ ਤਾਂ ਮੇਰੀ ਬੇਬੇ ਦਾ ਬੁਰਾ ਹਾਲ ਹੋ ਗਿਆ। ਉਹਦਾ ਸਾਰਾ ਪਤਾ ਨਹੀਂ ਕਿੱਧਰ ਭੱਜ ਭੁੱਜ ਗਿਆ।
ਅੱਛਾ, ਤੁਹਾਡਾ ਮੁੰਡਾ ਜਿਹੜਾ ਲਵ ਮੈਰਿਜ ਕਰ ਲਿਆ ਸੀ ਪਿੰਡ ਦੀ ਕੁੜੀ ਨਾਲ?
ਕਰਿਆ ਸੀ, ਨੇ ਤਾਂ ਕੰਜਰ ਨੂੰ ਸਮਝਾਇਆ ਸੀ, ਪਿੰਡ 'ਚ ਮਿੱਟੀ ਪੱਟਤੀ।
ਹਾਂ।
ਹੈਂ, ਨੇ ਲੋਕਾਂ ਤੋਂ ਥੂ ਥੂ ਕਰਾਤੀ, ਨਾਲੇ ਆਪ ਐ ਨਹੀਂ ਪਤਾ ਗਿਆ ਕਿੱਧਰ ਐ ਹੁਣ।
ਤੇ ਕੁੜੀ ਘਰੇ ਆ ਤੁਹਾਡੀ?
ਉਹ ਕੁੜੀ ਤਾਂ ਘਰੇ ਈ ਗਲਦੀ ਐ।
ਵੇ ਮੈਨੂੰ ਐਂ ਦੱਸ ਮੈਨੂੰ ਵੀ ਉਹਦੇ ਲਵ ਮੈਰਿਜ ਕਰਕੇ ਤਾਂ ਉਹ ਲੈ ਆਇਆ ਸੀ, ਕੋਈ ਪੰਚਾਇਤਾਂ ਪੰਚੂਤਾਂ ਇਕੱਠੀਆਂ ਹੋਈਆਂ, ਕੋਈ ਆਇਆ ਗਿਆ ਮਗਰ ਕਿ ਨਹੀਂ ਆਇਆ ਗਿਆ?
ਓਏ ਸੱਜਰਾ, ਜੇ ਆਪ ਘਰੇ ਹੋਊਗਾ ਪੰਚਾਇਤਾਂ ਤਾਂ ਫੇਰ ਹੀ ਆਉਣਗੀਆਂ। ਹੁਣ ਉਹਦਾ ਸਾਡੇ ਮੇਰੀ ਮਾਂ ਦੇ ਗਲ ਪਾ ਗਿਆ। ਮੈਂ ਬਥੇਰਾ ਸਮਝਾਇਆ ਸੀ, ਨਾ ਕਰ ਓਏ ਇਹ ਕੰਮ, ਮੇਰੀ ਮਾਂ ਨਹੀਂ ਵਿਗਾੜਿਆ ਉਹ। ਦੇ ਦੇ 5-5 ਹਜ਼ਾਰ ਰੁਪਈਆ, ਲੈ ਜਾ ਪੁੱਤ ਲੈ ਜਾ।
ਵੇ ਵਿਗਾੜਿਆ ਤਾਂ ਉਸੇ ਨੇ ਐ। ਹੁਣ ਉਹ ਕਿਵੇਂ ਉਹਨੂੰ ਵਧੀਆ ਰੱਖਦੇ ਹੋ ਕਿ ਕਿਵੇਂ ਨਾ ਰੱਖਦੇ ਹੋ?
ਓਏ ਵਧੀਆ, ਅਸੀਂ ਤਾਂ ਉਹਨੂੰ ਕਿਹਾ ਭਾਈ ਆਪਦਾ ਵਗ ਜਾ, ਉਹਦਾ ਕੋਈ ਪਤਾ ਨਹੀਂਗਾ ਕਿੱਧਰ ਗਿਆ ਹੋਇਆ ਹੈ। ਨਾ ਸਾਨੂੰ ਦੱਸਿਆ, ਨਾ ਕੋਈ ਟੈਲੀਫੋਨ ਕਰਦਾ ਪਤੰਦਰ।
ਵੇ ਹੁਣ ਉਹ ਕਿੱਧਰ ਜਾਊ? ਮੇਰੀ ਐਂ ਗੱਲ ਸੁਣ, ਪਹਿਲਾਂ ਤਾਂ ਨਾ ਤਾਂ ਪਿੰਡ ਦੀ ਕੁੜੀ ਵਿਆਹ ਲਿਆਂਦੀ ਹੈ, ਤੇ ਨਾਲੇ ਉਹੀ ਗੱਲ, ਜੇ ਉਦੋਂ ਖੌਂਸਲੇ ਮਾਰੇ ਹੁੰਦੇ, ਉਦੋਂ ਅਗਲੀ ਆਪਦੇ ਘਰੇ ਮੁੜ ਜਾਂਦੀ ਹੈ।
ਨਾਲੇ ਭਾਈ ਪਿੰਡ 'ਚ ਮੂੰਹ ਦਿਖਾਉਣ ਜੋਗਰੇ ਨਹੀਂ ਰਹੇ ਅੱਗੇ।
ਹੁਣ ਤਾਂ ਕੀ ਮੂੰਹ ਦਿਖਾਉਂਗੇ, ਹੁਣ ਤਾਂ ਦਿਖਾ ਲਏ ਜਿਹੜੇ ਮੂੰਹ ਦਿਖਾਉਣੇ ਸੀ। ਹਾਂ।
ਚੱਲ ਐਂ ਕਰ, ਮੇਰੀ ਮਾਂ ਘਰੇ, ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰੇ, ਉਹਦਾ ਤਾਂ ਰੋ ਰੋ ਬੁਰਾ ਹਾਲ ਹੋ ਗਿਆ।
ਬੂ ਮੈਂ ਮਰ ਜਾਂ, ਲੈ ਮੈਂ ਜਾ ਕੇ ਆਊਂ ਫਿਰ ਉਹਦੇ ਕੋਲ, ਵਿਚਾਰੀ ਕੋਲ।
ਨਾਲੇ ਉਹਦਾ ਕਰਾਇਆ ਸੀ ਆਪਰੇਸ਼ਨ, ਸੱਜਰਾ ਸਾਰਾ ਕੁਝ ਵਿੱਚ ਰੋਲ ਗਿਆ।
ਚੱਲ ਭਰਾਵਾ, ਕਿ ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ ਕਿਸੇ ਦੇ।
ਬਾਹਲੀ ਬੁਰੀ ਹਾਲਤ ਕਰਤੀ ਉਹਨੇ।
ਹਾਂ, ਆ ਜਿਹੜਾ ਵਿਆਹੁਣਾ ਸੀ ਉਹ ਤਾਂ ਵਿਆਹਿਆ ਨਹੀਂ ਗਿਆ ਤੇਰੇ ਵਰਗੇ ਨੂੰ, ਹੈਂ।
ਓਏ ਚੱਲ ਮੈਨੂੰ
ਉਹ ਛੋਟੇ ਨੇ ਉਦੋਂ ਚੰਦ ਚਾੜ੍ਹਤਾ, ਦੇਖ ਲਾ।
ਉਹ ਮੇਰੀ ਮਾਂ ਹੀ ਨਹੀਂ ਹਟੀ।
ਚੱਲ ਕੋਈ ਨਾ, ਹੁਣ ਤੂੰ ਕਿੱਧਰ ਜਾਂਦਾ ਸੀ?
ਓਏ ਮੈਂ ਤਾਂ ਇੱਥੇ ਜਾਂਦਾ ਸੀ, ਮਾੜਾ ਜਿਹਾ ਇਹਦੇ ਨਾਲ ਮਨ ਹਲਕਾ ਜਿਹਾ ਹੋ ਜਾਊਗਾ ਹੋਰ।
ਹਾਂ, ਇਹ ਤਾਂ ਹੈ ਭਾਈ, ਕੀ ਕਰੇ ਹੁਣ, ਸੋਚਾਂ ਫਿਕਰਾਂ ਵੀ ਸੌ ਹੁੰਦੀਆਂ ਨੇ।
ਸਹੁਰੀ ਉਹ ਰੋਈ ਜਾਂਦੀ ਐ ਇੱਥੇ, ਹੁਣ ਅਸੀਂ ਕੀ ਜਵਾਬ ਦੇਈਏ? ਇਹਨਾਂ ਤਾਂ ਪਿੰਡ 'ਚ ਪੁੱਛਦੇ ਆ, ਉਹ ਕਿੱਧਰ ਗਿਆ ਓਏ ਤੁਹਾਡੇ ਵਾਲਾ, ਲੈ।
ਕੀ ਜਵਾਬ ਦੇਵੇ ਅਗਲਾ?
ਕੋਈ ਜਵਾਬ ਨਹੀਂ।
ਮੈਨੂੰ ਤਾਂ ਲੱਗਦਾ ਇਹਨਾਂ ਦੀ, ਮੈਨੂੰ ਲੱਗਦਾ ਉਹ ਬਈ ਲਵ ਮੈਰਿਜਾਂ ਕਿੱਥੇ ਕੱਟਦੀਆਂ ਨੇ, ਨਹੀਂ ਕੱਟਦੀਆਂ।
ਅੱਜ ਕੱਲ ਲਵ
ਐ ਨਹੀਂ ਪਤਾ ਹੁਣ ਜਾ ਕੇ ਬਾਹਰ ਚੰਦ ਚੜ੍ਹਾਇਆ ਵੇ, ਇੱਥੇ ਰੋਂਦੀ ਫਿਰੇ।
ਲਵ ਮੈਰਿਜਾਂ ਚੱਲਦੀਆਂ, ਦੂਰ ਨੇੜੇ ਚੱਲਦੀਆਂ, ਪਿੰਡ ਦੀ ਕੁੜੀ ਨਾਲ ਨਹੀਂ ਚੱਲਦੀ।
ਪਿੰਡ ਦੀ ਕੁੜੀ ਨਾਲ ਨਹੀਂ ਚੱਲਦੀ, ਨਾਲੇ ਭਰਾਵਾ ਪਿੰਡ ਦੀ ਹੋਵੇ ਭਾਵੇਂ ਬਾਹਰ ਦੀ ਹੋਵੇ, ਜਦੋਂ ਲਵ ਮੈਰਿਜ ਜਦੋਂ ਪਹਿਲਾਂ ਖੁੱਲੇ ਹੁੰਦੇ ਨੇ ਇੱਕ ਦੂਜੇ ਨਾਲ, ਉਹ ਮਗਰੋਂ ਕਾਹਨੂੰ ਪਰਦੇ ਪੈਂਦੇ ਨੇ।
ਉਹੀ ਤਾਂ ਗੱਲ ਐ, ਪਹਿਲੇ ਦਾ ਇੰਨਾ ਨਾਂ ਚੱਲਦਾ ਸੀ, ਹੋਰ। ਨੇ ਰੋਲਤਾ।
ਸੱਚੀ ਗੱਲ ਕਹਿਣੀ ਆ ਫਿਰ। ਹਾਂ, ਜਾਨੀ ਆ ਮੈਂ ਤਾਂ, ਚੰਗਾ।
ਲੈ ਮੈਂ
ਹਾਂ। ਸੱਚੀ ਗੱਲ ਦੱਸਦੀ ਆ ਮੈਂ ਤਾਂ ਫਿਰ ਮੂੰਹ ਤੇ ਕਹਿ ਦਿੰਦੀ ਆ, ਭਾਵੇਂ ਅਗਲੇ ਲੱਗੇ ਗੁੱਸਾ। ਹਾਂ।
ਲੈ ਉਹਨੂੰ ਪੁੱਛਦੀ ਹਾਂ ਜਾ ਕੇ, ਮੇਰੇ ਪਿਓ ਦੀ ਰੰਨ ਦੇ ਨਾ ਜਵਾਕਾਂ ਤੇ ਨੂਣ ਭੁੱਕ ਕੇ ਆਉਂਗੀ, ਸਮਾਰ ਸਮਾਰ ਕੇ ਟਕਾ ਟਕਾ ਕੇ ਨਾ ਤਾਂ ਦੇ ਕੇ ਆਊਂ ਮੈਂ ਨੀ ਹੈਂ, ਨਾਲੇ ਪੁੱਛ ਕੇ ਆਊਂ ਤੁਹਾਡਾ ਕਿੱਧਰ ਵਗ ਗਿਆ ਇਹਨੂੰ ਛੱਡ ਕੇ ਬਹੂ ਜੀ ਨੂੰ। ਬਹੂ ਕਿਹੜੀ ਆ, ਹੈਗੀ ਤਾਂ ਪਿੰਡ ਦੀ ਕੁੜੀ ਹੋਈ ਆ। ਨੀ ਘਰੇ ਆ? ਤੇ ਮੈਨੂੰ ਦੱਸ ਦੇ, ਮੈਂ ਹੱਲ ਕਰ ਦੂੰਗੀ। ਜੇ ਤੈਨੂੰ ਮੁੰਡਾ ਤੇਰੇ ਨਾਲ ਨਹੀਂ ਬਣਾਉਂਦਾ ਜਾਂ ਤੇਰੀ ਨਹੀਂ ਬਣਦੀ ਇਹਨਾਂ ਨਾਲ ਜਾਂ ਤੈਨੂੰ ਛੱਡ ਕੇ ਵਗ ਗਿਆ।
ਨਾ ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਨਹੀਂ ਛੱਡ ਕੇ ਗਿਆ ਗਾ।
ਧੀਂਗ ਤੋਂ ਧੀਂਗ ਬਥੇਰੇ ਰਿਸ਼ਤੇ ਨੇ ਕਿ ਮੈਂ ਕਰਵਾ ਦੂੰਗੀ।
ਨਾ ਲੈ ਦੇਖ ਲਾ, ਤੁਹਾਡੇ ਸਾਹਮਣੇ ਹੈਗਾ, ਸਾਡੇ ਕਿਹੜਾ ਕੋਈ ਅਰੇਂਜ ਮੈਰਿਜ ਹੋਈ ਹੈਗੀ, ਲਵ ਮੈਰਿਜ ਹੋਈ ਹੈਗੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ। ਕੰਮ ਧੰਦਾ ਤਾਂ ਹੁਣ ਕਰਨਾ ਹੀ ਹੈਗਾ, ਖਾਵਾਂਗੇ ਕੀ ਜੇ ਕੰਮ ਨਹੀਂ ਕਰਾਂਗੇ ਨਾ।
ਕੁੜੇ ਤੇਰੇ ਮੂੰਹ ਤੋਂ ਤਾਂ ਲੱਗਦਾ ਨਹੀਂ, ਮੂੰਹ ਤਾਂ ਤੇਰਾ ਭਾਗ ਉੱਡੇ ਪਏ ਨੇ।
ਲੈ ਉਹ ਤਾਂ ਫਿਰ ਹੁਣ ਮੂੰਹ ਤੋਂ ਤਾਂ ਤੁਹਾਨੂੰ ਕੀ ਲੱਗਾ, ਮੂੰਹ ਤਾਂ ਐ ਹੁਣ ਜੀ ਨਹੀਂ ਨਾ ਲੱਗਦਾ ਹੈਗਾ, ਕੱਲੀ ਜਣੀ ਹੈਗੀ ਘਰੇ ਫਿਰ।
ਹਾਂ ਇਹ ਵੀ ਗੱਲ ਸਹੀ ਹੈ, ਪਰ ਜੀ ਨਹੀਂ ਲੱਗਦਾ ਹੋਣਾ ਹੈਂ। ਉਹਨੂੰ ਵੀ ਆਉਣਾ ਚਾਹੀਦਾ ਭਾਈ, ਜਦੋਂ ਹੁਣ ਲਵ ਮੈਰਿਜ ਕਰਵਾਈ ਆ, ਉਹ ਵੀ ਪਿੰਡ ਦੀ ਕੁੜੀ ਦੇ ਨਾਲ ਹੈ, ਵੀ ਮਹੀਨਾ 20 ਦਿਨ ਤਾਂ ਤੇਰੇ ਕੋਲੇ ਰਹਿਣਾ ਸੀ, ਚੱਕਰ ਨੂੰ ਨਾਲ ਹੀ ਵਗ ਜਾਂਦਾ ਲੈ ਕੇ।
ਲੈ ਕੰਮ ਤੇ ਹੁਣ ਉੱਥੇ ਬੰਦਿਆਂ 'ਚ ਮੈਂ ਦੱਸ ਉੱਥੇ ਕੀ ਕਰਨਾਗਾ, ਕੋਈ ਜ਼ਿਆਦਾ ਦਿਨ ਲਈ ਤਾਂ ਗਿਆ ਨਹੀਂ, 5-7 ਦਿਨਾਂ ਦੀ ਤਾਂ ਗੱਲ ਹੈਗੀ।
ਮਹੀਨੇ 2 ਮਹੀਨੇ ਤਾਂ ਹੋ ਗਏ ਤੁਹਾਡੀ ਮੈਰਿਜ ਨੂੰ।
ਹਾਂ ਫਿਰ ਉਹ ਤਾਂ ਜਦ ਚਲੇ ਜਾਂਦਾ ਗਾ, ਹਫ਼ਤੇ ਕੁ ਬਾਅਦ ਆ ਜਾਂਦੇ ਹੁੰਦੇ ਆ, ਦੋ ਰਾਤਾਂ ਲਾ ਕੇ ਫੇਰ ਚਲੇ ਜਾਂਦੇ ਹੈਗੇ।
ਹਾਂ, ਕੋਈ ਨਿੱਕਾ ਨਿਆਣਾ ਤਾਂ ਨਹੀਂ ਹੋਣ ਆਇਆ ਹੋਇਆ?
ਨਾ ਨਾ, ਹਜੇ ਤਾਂ ਕੁਛ ਨਹੀਂ ਹੈਗਾ।
ਅੱਛਾ, ਨਹੀਂ ਮੇਰੀ ਗੱਲ ਸੁਣ, ਜੇ ਤੇਰੇ ਨਾਲ ਚੰਗੇ ਰਹਿਣਗੇ ਆ ਵੀ ਤਾਂ ਅੱਗੇ ਕਦਮ ਵਧਾਈ ਜਵਾਕਾਂ ਜਵੂਕਾਂ ਵਾਲਾ, ਨਹੀਂ ਲਵ ਮੈਰਿਜ ਵਾਲੀਆਂ ਨਾ ਜੰਮ ਜੰਮ ਕੇ ਜਵਾਕ ਪੋਚੇ ਲਾਉਂਦੀਆਂ ਫਿਰਦੀਆਂ ਅੱਜ ਕੱਲ੍ਹ, ਮੈਂ ਤੈਨੂੰ ਦੱਸਾਂ ਗੱਲ।
ਨਾ ਨਾ, ਇਹੋ ਜਿਹੀ ਗੱਲ ਤਾਂ ਕੋਈ ਨਹੀਂ ਹੈਗੀ, ਮੈਨੂੰ ਤਾਂ ਬਹੁਤ ਪਿਆਰ ਕਰਦੇ ਨੇ।
ਹਾਂ, ਨਾ ਕਿ ਧੁਰ ਦੀ ਨਾ ਧਾਰ ਦੀ।
ਤੇ ਉਹੀ ਗੱਲ, ਤਿੰਨ ਤਾਂ ਜੀ ਆਂਗੇ ਘਰ 'ਚ, ਸਾਰੇ ਵਧੀਆ ਖੁਸ਼ ਰਹਿੰਦੇ ਆਂਗੇ, ਕੋਈ ਇਹੋ ਜਿਹੀ
ਆ ਤੇਰੀ ਸੱਸ ਦਾ ਵੀ ਮੈਨੂੰ ਪਤੀ ਹੈ, ਹਾਂ ਵੀ ਕਿਹੋ ਜਿਹੀ ਕਬੱਤੀ ਹੈ ਇਹ।
ਉਹ ਤਾਂ ਹੁਣ ਦੇਖੋ ਗੁਆਂਢ 'ਚ ਤਾਂ ਨਾ ਸਰੀਕਾ ਕਬੀਲੇ 'ਚ ਕਿਸੇ ਦੀ ਬਣਦੀ ਨਹੀਂ ਹੁੰਦੀ, ਪਰ ਸਾਡੇ ਤਾਂ ਸੱਸ ਨੂੰਹਾਂ ਦੀ ਬਹੁਤ ਵਧੀਆ ਬਣਦੀ ਹੈ। ਮੈਂ ਕਹਾਂ ਮੈਨੂੰ ਤਾਂ ਧੀਆਂ ਵਾਂਗੂ ਹੀ ਰੱਖਦੀ ਹੈਗੀ।
ਚੱਲ ਪੁੱਤ ਵਧੀਆ, ਤੈਨੂੰ ਵਧੀਆ ਰੱਖਦੀ ਹੈ ਤਾਂ। ਮੈਂ ਤਾਂ ਉਹਦੇ ਅੱਡੇ ਤੇ ਤੁਹਾਨੂੰ ਦੇਖ ਲਿਆ ਸੀ, ਤਾਂ ਮੈਂ ਆਈ ਸੀ ਤੇਰੀ ਸੱਸ ਕੋਲੇ। ਉਹਦੇ ਤੂੰ ਅੰਦਰ ਬੈਠੀ ਸੀਗੀ, ਚੱਲ ਮੈਂ ਤੇਰੇ ਕੋਲ ਤਾਂ ਆਈ ਨੀ, ਮੈਂ ਤੇਰੀ ਸੱਸ ਕੋਲ ਜਾ ਕੇ ਮੁੜ ਗਈ। ਹੈਂ ਗੱਲ ਕਰ, ਉਹਦੇ ਮੈਨੂੰ ਥੋੜਾ ਜਿਹਾ ਗੁੱਸਾ ਆਇਆ ਸੀਗਾ ਵੀ ਪਿੰਡ ਦੀ ਕੁੜੀ ਨੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ। ਥੋੜਾ ਜਿਹਾ ਮੈਂ ਆਵਾ ਤਾਵਾ ਬੋਲ ਗਈ ਸੀ ਇਹਨੂੰ, ਤਾਂ ਕਹਿੰਦੀ ਆ ਹੁਣ ਲੋਕ ਨੇ ਸੋਭੋ ਲੈਣ ਆਉਂਦੀਆਂ। ਲੈ ਵੀ ਲੈ ਮੈਂ ਕੀ ਸੋਭੋ ਲੈ ਲਈ ਹੈ ਤੂੰ। ਚੱਲ ਹੁਣ ਤੇਰਾ ਪਿਓ ਭੋਲਾ ਸੀ, ਤੇਰੀ ਮਾਂ ਭੋਲੀ ਸੀ, ਤੂੰ ਇਹੋ ਜਿਹਾ ਕਦਮ ਨਹੀਂ ਚੱਕਣਾ ਸੀ ਤੂੰ।
ਚੱਲ ਕੋਈ ਨਹੀਂ, ਉਹ ਤਾਂ ਚਾਚੀ ਜਿਹੜੀ ਗਲਤੀ ਹੋਣੀ ਸੀ ਹੋ ਗਈ, ਪਰ ਜ਼ਿੰਦਗੀ ਤਾਂ ਆਪਦੀ ਹੈਗੀ, ਆਪਦੇ ਤਰੀਕੇ ਨਾਲ ਹੀ ਜਿਉਣੀ ਚਾਹੀਦੀ ਹੈਗੀ। ਜਿਵੇਂ ਸਾਨੂੰ ਸਹੀ ਲੱਗਿਆ ਤਾਂ ਅਸੀਂ ਉਵੇਂ ਜੁਕਰੀ ਕਰ ਲਿਆ।
ਗਈ ਸੀ ਮੈਂ ਤੁਹਾਡੇ ਘਰੇ ਵੀ।
ਬਾਕੀ ਮੇਰੇ ਮਾਂ ਪਿਓ ਨੇ ਵੀ ਕਹਿ ਤਾ, ਕਹਿੰਦੇ ਜਿੱਥੇ ਤੂੰ ਖੁਸ਼ ਰਹਿਣਾ ਚਾਹੁੰਦੀ ਆ ਆਪਦਾ ਖੁਸ਼ ਰਹੇ, ਸਾਨੂੰ ਕੋਈ ਇਤਰਾਜ਼ ਨਹੀਂ।
ਉਹਨਾਂ ਨੂੰ ਤਾਂ ਭਾਈ ਹੁਣ ਕਹਿਣਾ ਹੀ ਕਹਿਣਾ, ਜਦੋਂ ਹੁਣ ਅਗਲਿਆਂ ਦੀ ਇੱਜ਼ਤ ਰੁਲ ਗਈ, ਉਹਨਾਂ ਨੇ ਹੁਣ ਤੈਨੂੰ ਉਹ ਕਹਿਣਾ, ਐਂ ਕਹਿਣਾ ਵੀ ਤੂੰ ਮੁੜ ਕੇ ਆ ਜਾ। ਮੈਂ ਗਈ ਸੀ ਤੇਰੀ ਮਾਂ ਕੋਲੇ, ਉਹ ਕਹਿੰਦੀ ਭੈਣੇ ਸਾਡੇ ਕੋਲ ਤਾਂ ਹੁਣ ਕੁਛ ਮਰਜ਼ੀ ਕਰੇ ਕੁਛ ਮਰਜ਼ੀ ਨਾ ਕਰੇ, ਉਹਨੂੰ ਰੱਖਣ ਨਾ ਰੱਖਣ। ਮੈਂ ਆਖਿਆ ਭੈਣੇ ਐਂ ਤਾਂ ਨਹੀਂ ਹੁੰਦਾ। ਮੈਂ ਕਿਹਾ ਚੱਲ ਜਵਾਕੜੀ ਆ, ਗਲਤੀ ਹੋ ਗਈ, ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ। ਮੈਂ ਤਾਂ ਤਾਂ ਪਤਾ ਇਸ ਪਤਾ ਲੈਣ ਆਈ ਸੀ ਤੇਰਾ। ਤੇਰੀ ਮਾਂ ਨੇ ਆਖਿਆ ਸੀ, ਕਹਿੰਦੀ ਗੇੜਾ ਗੂੜਾ ਮਾਰਿਆ ਕਰ, ਕਹਿੰਦੀ ਹੁਣ ਪਿੰਡ ਦੇ ਵਿੱਚ ਅਸੀਂ ਤਾਂ ਨਹੀਂ ਜਾ ਸਕਦੇ ਇੱਕ ਦੂਜੇ ਕੋਲੇ।
ਕੋਈ ਨੀ, ਕੁਛ ਨੀ ਹੁੰਦਾ ਹੈਗਾ, ਥੋੜਾ ਜਿਹਾ ਟਾਈਮ ਹੋਰ ਹੈਗਾ, ਆਪੇ ਆਉਣ ਜਾਣ ਲੱਗ ਜਾਣਗੇ। ਹਜੇ ਥੋੜਾ ਜਿਹਾ ਗੁੱਸੇ ਜਿਹੇ 'ਚ ਨੇ, ਨਹੀਂ ਆਉਂਦੇ ਜਾਂਦੇ, ਆਉਣ ਜਾਣ ਲੱਗ ਜਾਣਗੇ। ਲੈ ਉਹ ਬੇਬੇ ਪਾਣੀ ਲੈ ਕੇ ਵੀ ਆ ਗਈ।
ਚਲ ਉਹਦੇ ਕੋਲ ਨਾ ਕਹਦੀ ਵੀ ਚਾਚੀ ਆਏ ਆਖੀ ਜਾਂਦੀ ਸੀ।
ਲੈ ਭੈਣ, ਪਾਣੀ ਪੀ ਲੈ।
ਮੈਂ ਤਾਂ ਐਂ ਕਹਿੰਦੀ ਸੀ, ਮਾਂ ਲੈ ਵਧੀਆ ਆਪਦਾ ਕੰਮ ਧੰਦਾ ਕਰਵਾਇਆ ਕਰ ਆਪਦੀ ਸੱਸ ਨਾਲ।
ਹੋਰ।
ਹੋਰ ਮੋਹ ਪ੍ਰੇਮ ਰੱਖਿਆ ਕਰ।
ਅਸੀਂ ਤਾਂ ਰਲ ਮਿਲ ਕੇ ਕਰ ਲੈਂਦੇ ਆ, ਕਿੰਨਾ ਕੁ ਕੰਮ ਹੈਗਾ ਸਾਡੇ ਤਾਂ।
ਕੰਮ ਹੈ, ਸਾਡੇ ਚਾਰ ਤਾਂ ਹੀ ਆ।
ਭੈਣੇ, ਬਥੇਰੀ ਤਾਰੀਫਾਂ ਕਰਦੇ ਤੇਰੀਆਂ ਤਾਂ, ਹੈਂ।
ਹੋਰ ਭੈਣ, ਕਰਨੀਆਂ ਹੀ ਆ ਤਾਰੀਫਾਂ ਤਾਂ ਫਿਰ ਜਦੋਂ ਮੈਂ ਫਰਕ ਨਹੀਂ ਰੱਖਦੀ।
ਕੀ ਪਾ ਕੱਪੜੇ 2 ਮਹੀਨੇ ਚ।
ਜਦੋਂ ਮੈਂ ਨਹੀਂ ਫਰਕ ਰੱਖਦੀ, ਫਿਰ ਮੇਰੀਆਂ ਤਾਰੀਫਾਂ ਹੀ ਕਰੂਗੀ।
ਲੈ ਦੇਖ ਲੈ ਚਾਚੀ ਜੀ, ਇਹਦੇ ਚ ਪਾਉਣ ਵਾਲਾ ਕੀ ਗੱਲ ਹੋ ਗਿਆ?
ਪਾਉਣ ਦੀ ਤਾਂ ਕੀ ਗੱਲ ਹੁੰਦੀ ਹੈਗੀ ਇਹ 'ਚ?
ਸਾਡਾ ਤਾਂ ਸੱਸ ਨੂੰਹਾਂ ਦਾ ਨਹੀਂ, ਸਾਡਾ ਤਾਂ ਮਾਵਾਂ ਧੀਆਂ ਜਿੰਨਾ ਪਿਆਰ ਹੈਗਾ।
ਨਹੀਂ, ਮੈਂ ਤਾਂ ਐਂ ਕਹਿੰਦੀ ਭੈਣੇ, ਮਾਵਾਂ ਧੀਆਂ ਵਰਗੇ ਰਹੇ ਪਿਆਰ ਹੈਂ। ਅੱਜ ਕੱਲ ਲਵ ਮੈਰਿਜ ਦਾ ਤੈਨੂੰ ਪਤਾ ਹੀ ਹੈ ਵੀ।
ਚਲ ਕੋਈ ਨਹੀਂ।
ਐਵੇਂ ਲੱਗਦਾਗਾ ਅਰੇਂਜ ਮੈਰਿਜ ਵਾਲੇ ਤਾਂ ਘਰ ਵਸਣ ਚਾਹੇ ਨਾ ਵਸਣ ਚਾਚੀ ਜੀ, ਪਰ ਲਵ ਮੈਰਿਜ ਵਾਲੇ ਤਾਂ ਪੂਰ ਚੜ੍ਹ ਹੀ ਜਾਂਦੇ ਹੈਗੇ।
ਲੈ ਪੁੱਤ, ਗਲਾਸ ਲੈ ਜਾ ਬਾਹਰ, ਤੂੰ ਕਰ ਲੈ ਆਪਦਾ ਕੰਮ ਕੋਈ।
ਨਾ ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ, ਬਣਾ ਲੈਣੀ।
ਚਾਹ ਬਣਾ ਲਿਆ।
ਹਾਂ, ਚਾਹ ਬਣਾ ਲੈ। ਮੇਰੀ ਗੱਲ ਸੁਣ, ਇਹਨੂੰ ਠੋਕ ਕੇ ਰੱਖਿਆ ਕਰ ਕੰਮ ਕੁੰਮ ਚ। ਹਾਂ। ਜੇ ਗਲਤੀ ਕੀਤੀ ਹੈ, ਸਜ਼ਾ ਦੇ ਮੇਰੇ ਪਿਓ ਦੀ ਰੰਨ ਨੂੰ।
ਕੰਮ ਕਰ। ਕੋਈ ਨਹੀਂ, ਕੰਮ ਤਾਂ ਬਥੇਰਾ
ਹਾਂ, ਆਪ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ ਗੱਲ।
ਮੈਂ ਤਾਂ ਕੁਛ ਨਹੀਂ ਕਰਦੀ।
ਹਾਂ।
ਮੈਂ ਨਾ ਮੈਥੋਂ ਹੋਵੇ।
ਮੈਂ ਤਾਂ ਉਹਨੂੰ ਤਾਂ ਕਹਾਣੀ ਆਖਾਂ, ਮੈਂ ਕਿਹਾ ਆਪਾਂ ਤਾਂ ਕਾਹਨੂੰ ਕਹਿਣਾ ਗਾ, ਅਗਲੀ ਸੱਸ ਆ ਗਈ, ਅਗਲੀ ਕਹੂਗੀ ਤੂੰ ਤੀਜੇ ਥਾਂ ਨੂੰ ਆ ਕੇ ਤੂੰ ਮੈਨੂੰ ਕਿਵੇਂ ਕੰਮ ਨੂੰ ਕਹਿਣੀ।
ਹੋਰ ਹੁਣ ਅੱਜ ਕੱਲ ਕੁਛ ਕਹਾ ਲੈ।
ਹਾਂ, ਤੇਰੇ ਮੁੰਡੇ ਨੂੰ ਬਾਹਰ ਹੀ ਰੱਖਿਆ ਕਰ, ਕੰਮ ਧੰਦਾ ਕਰਦਾ ਫਿਰ।
ਮੁੰਡਾ ਤਾਂ ਫਿਰ ਹੁਣ ਕੰਮ ਤੇ ਜਾਂਦਾ ਹੀ ਹੈ ਵਿਚਾਰਾ।
ਇਹਦੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਹੇ ਮੁੰਡਾ ਸਾਰਾ ਦਿਨ।
ਹੋਰ ਫਿਰ ਕੰਮ ਬਿਨਾਂ ਵੀ ਨਹੀਂ ਸਰਦਾ, ਕੰਮ ਤੋਂ ਬਿਨਾਂ ਹੁਣ ਕੀ ਬਣਦਾਗਾ?
ਗਲੀਆਂ ਕਰ ਦੇਣਗੀਆਂ ਤਾਂ ਮੇਰੀ ਗੱਲ ਸੁਣ, ਮੁੰਡੇ ਖੁੰਡੇ ਕੋਈ ਬਾਹਰੋਂ ਆਉਂਦੇ ਨੇ ਨਾ, ਘਰੇ ਨਾ ਖੜਨ ਹੈਗਾ।
ਹਾਂ।
ਇਹ ਲਵ ਮੈਰਿਜ ਵਾਲੀਆਂ ਨੀ ਪਤਾ ਕਿਹੜੇ ਤੇ ਫਿਦਾ ਹੋ ਜਾਣ।
ਹੋਰ ਚੱਲ ਐਂ ਤਾਂ ਭੈਣੇ ਕਾਹਨੂੰ ਹੁੰਦੀ ਹੈਗੀ, ਐਂ ਤਾਂ ਹੁਣ ਜਮੀ ਤਾਂ ਨਹੀਂ ਕੋਈ ਜਾ ਖੰਡਾ।
ਹਾਂ। ਨਹੀਂ, ਤੂੰ ਤਾਂ ਪਹਿਲਾਂ ਵੀ ਮੁੰਡੇ ਦੇ ਪੈਰ ਤੇ ਪਾਣੀ
ਉਹ ਹੋ ਰਿਹਾ ਸੀਗਾ, ਐਂ ਤਾਂ ਹੁਣ ਐਂ ਜਮੀ ਤਾਂ ਨਹੀਂ ਕੋਈ, ਐਂ ਤਾਂ ਨਹੀਂ ਤੁਰਿਆ ਫਿਰਦਾ ਅਗਲਾ ਵੀ ਸਾਰਾ ਦਿਨ ਆਈਂ ਰਹੂ।
ਨਹੀਂ, ਮੇਰੀ ਗੱਲ ਸੁਣ, ਉਦੋਂ ਮੈਂ ਤੇਰੇ ਮੁੰਡੇ ਬਾਰੇ ਕਹਿੰਦੀ ਹੁੰਦੀ ਵੀ ਕੁੜੇ ਇਹ ਸ਼ਕੀਨੀਆਂ ਲਾ ਲਾ ਜਾਂਦਾ, ਇਹਨੂੰ ਬਸ ਸੰਭਾਲ ਲਾ ਮਾੜਾ ਮੋਟਾ, ਉਦੋਂ ਤੂੰ ਕਹਿੰਦੀ ਹੁੰਦੀ ਸਾਡੇ ਮੁੰਡੇ ਤਾਂ ਬੜਾ ਹੀ ਵਧੀਆ ਨੇ ਆ, ਚੱਲ ਚੱਟ ਜਦੋਂ ਉਦੋਂ।
ਨਹੀਂ ਭੈਣੇ, ਮੁੰਡੇ ਦਾ ਇਕੱਲੇ ਦਾ ਕਸੂਰ ਨਹੀਂ ਹੁੰਦਾ, ਨਾਲ ਕੁੜੀ ਦਾ ਵੀ ਹੁੰਦਾ।
ਚੱਲ ਫਿਰ ਮੈਂ ਤਾਂ ਤੈਨੂੰ
ਦੋਨਾਂ ਹੱਥਾਂ ਨਾਲ ਤਾੜੀ ਪੈਂਦੀ ਹੈ। ਗੱਲ ਕਰ ਫਿਰ ਭਾਈ, ਮੇਰੇ ਮੁੰਡੇ ਦਾ ਆਹ ਕਸੂਰ ਹੈ ਵੀ ਲੋਕ ਗੱਲਾਂ ਕਰਨ ਲੱਗ
ਨਹੀਂ, ਮੈਂ ਤਾਂ ਤੈਨੂੰ ਆਈਂ ਮੱਤ ਦੇ ਕੇ ਜਾਂਦੀ ਆ ਵੀ ਕੰਮ ਧੰਦਾ ਰੱਖਿਆ ਕਰ।
ਕੰਮ ਤਾਂ ਕਰਦੀ ਹੈ, ਬਥੇਰਾ ਕਰਦੀ ਹੈ ਕੰਮ, ਸਾਰਾ ਕੁਝ ਕਰਦੀ ਹੈ।
ਤੇ ਨਾਲੇ ਜੇ ਕੰਮ ਧੰਦਾ ਕਰੂਗੀ ਤਾਂ ਆਪਦਾ ਕਰੀ ਤੇ ਮੇਰੇ ਜਵਾਕ ਨੂੰ ਅੱਗੇ ਹੋਣ ਦੇ ਨਹੀਂ। ਹਾਂ।
ਕੀ ਗੱਲ ਕੁੜੇ, ਤੂੰ ਸਾਡੀ ਦੇਹੀ ਵਰੀ ਤੇ ਰਾਜੀ ਨਹੀਂ ਹੈਗੀ ਭੈਣੇ?
ਨਹੀਂ, ਉਹੀ ਗੱਲ ਆ ਫਿਰ ਨਿਕਲ ਉਧਰ ਜਮਾਨਾ ਜਵਾਕ ਇੱਥੇ।
ਹੈਂ? ਤੂੰ ਤਾਂ ਕੁੱਛੜ ਬਹਿ ਕੇ ਦਾੜ੍ਹੀ ਮੁੰਨੀ ਜਾਂਦੀ ਹੈਗੀ। ਇਹ ਤਾਂ ਭੈਣੇ ਤੇਰਾ ਕੰਮ ਚੰਗਾ ਨਹੀਂ। ਜੇ ਤਾਂ ਆਉਣੀ ਹੁੰਦੀ ਹੈ ਤਾਂ ਜੀ ਸਦਕੇ ਆਇਆ ਕਰ, ਚੱਜ ਦੀ ਗੱਲ ਕਰਿਆ ਕਰ।
ਲੈ,
ਤੇ ਨਹੀਂ ਭੈਣੇ, ਸਾਡੇ ਕੋਈ ਉਂਗਲਾਂ ਜਿਹੀ ਲਾਉਣ ਦੀ ਤਾਂ ਕੋਈ ਲੋੜ ਨਹੀਂ।
ਮੈਂ ਤਾਂ ਤੇਰੇ ਕੋਲ ਦੁੱਖ ਸੁੱਖ ਮਨਾਉਣ ਆਈ ਸੀ, ਤੂੰ
ਹਾਂ, ਸਾਡੇ ਘਰ 'ਚ ਨਾ ਪਾਟਕ ਪਾ ਤੂੰ। ਮੇਰੇ ਕੋਲ ਉਹਦੀਆਂ, ਉਹਦੇ ਕੋਲ ਮੇਰੀਆਂ, ਐ ਜਦੋਂ ਆ ਹੀ ਗਏ, ਸਾਰਾ ਕੁਝ ਹੋ ਗਿਆ, ਬਸ ਠੀਕ ਹੈ।
ਨਹੀਂ, ਮੈਂ ਤਾਂ ਉਹਦੇ ਕੋਲ ਕੁਛ ਵੀ ਨਹੀਂ ਆਖਿਆ, ਪੁੱਛ ਕੇ ਦੇਖ ਲਈ ਉਹਨੂੰ।
ਕੋਈ ਨਹੀਂ, ਮੈਂ ਪੁੱਛੂੰਗੀ, ਪਤਾ ਲੱਗ ਜੂ, ਆਪ ਹੀ ਦੱਸ ਦੂਗੀ ਉਹ ਵੀ ਮੇਰੇ ਚਾਚੀ ਐ ਕਹਿੰਦੀ ਸੀ।
ਨਾ ਵੀ ਮੈਂ ਡਾਲ ਵੀ ਨਹੀਂ ਉਹਨੂੰ ਆਖਿਆ ਕੁਛ ਵੀ। ਮੈਂ ਤਾਂ ਉਹਨੂੰ ਆਖੀ ਜਾਂਦੀ, ਮੈਂ ਆਪੇ ਵਧੀਆ ਤੈਅ ਕਰ ਆਪਣੀ ਸੱਸ ਨਾਲ।
ਆਪ ਹੀ ਦੱਸ ਦੂ।
ਹਾਂ।
ਨਾ ਭੈਣੇ, ਤੂੰ ਤਾਂ ਥੋੜੇ ਜਿਹੇ ਬਾਹਲੀਆਂ ਲਾਬ ਸਲਾਵੀਆਂ ਲਾਉਣੀ ਹੈਗੀ, ਤੈਨੂੰ ਤਾਂ ਸੋਹਾ ਬਵਾ ਲੈਣ ਦੀ ਬਾਹਲੀ ਆਦਤ ਹੈ, ਪਤਾ ਨਹੀਂ ਕਿਉਂ। ਜੇ ਕਿਸੇ ਦੇ ਘਰ ਦੀ ਬੇਲ ਹੀ ਭਾਲਦੀ ਰਹਿੰਦੀ ਹੈ।
ਨਾ ਫਿਰ ਇਹਦੇ ਨਾਲ ਪਹਿਲਾਂ ਵੱਡੇ ਨੂੰ ਵਿਆਹ ਲੈਂਦੀ, ਇਕੱਲੇ ਨੂੰ, ਉਹ ਫਿਰਦਾ
ਜਿੱਦੇ ਕੈਲੇ ਦੇ ਕਰਮਾਂ 'ਚ ਹੋਇਆ, ਉਹਦੇ ਕੈਲਾ ਵਿਆਹਿਆ ਜਾਊਗਾ।
ਹਾਂ।
ਜਿਹਦੇ ਕੋਈ ਕਰਮਾਂ 'ਚ ਹੋਇਆ, ਉਹਦੇ ਹੀ ਆਉਂਦਾ ਸਾਰਾ ਕੁਝ।
ਬਾਹਰੋਂ।
ਤੇ ਫਿਰ ਕੱਢ ਵੱਢ ਉਹ ਲਿਆਉਣਗੇ, ਜਦੋਂ ਉਹ ਲਿਆਇਆ, ਜੇ ਨਾਲ ਆਈ ਹੈ ਫੇਰ ਹੀ ਲਿਆਂਦੀ ਹੈ।
ਬਸ ਆਹੀ ਕਰਤੂਤ ਦੀ ਮਾਲਕਣੀ ਆ ਆਹੀ।
ਹੋਰ ਆਹੀ ਦੀ ਮਾਲਕਣੀ ਆ ਮੈਂ ਤਾਂ।
ਹਾਂ, ਉਹਦੇ ਮੈਂ ਤਾਂ ਆਹੀ ਲੜ ਕੇ ਗਈ ਸੀ, ਆਹੀ ਅੱਜ ਕੰਮ ਕਰਤਾ ਦਾ।
ਹਾਂ, ਫਿਰ ਤੂੰ ਹੈ ਹੀ ਨਹੀਂ, ਗੱਲ ਹੀ ਤੂੰ ਇਹੋ ਜਿਹੀਆਂ ਕਰਦੀ ਐ,
ਹਾਂ, ਇਹੀ ਕਰਤੂਤ ਦੀ ਮਾਲਕਣੀ ਆਈ, ਕੱਢ ਕੱਢ ਕੇ ਲਿਆਇਓ।
ਬੈਬਤਾਂ ਕਰਦੀ ਐ, ਜਦ ਤੂੰ ਫਿਰ ਕੱਢਣੀ ਐ।
ਹਾਂ।
ਤੈਨੂੰ ਤਾਂ ਕੋਈ ਟੈਨਸ਼ਨ ਨਹੀਂ ਮੁੰਡੇ ਮੇਰੇ, ਤੂੰ ਐਵੇਂ ਵਿੱਚ ਵੜ ਤੇ ਬੋਈਗਾ ਤੜਾਈ ਜਾਂਦੀ ਹੈਗੀ। ਆਈ ਆ ਜਾਂਦੀ ਇੱਥੇ ਸੋਆ ਮੋਆ ਲੈਣ, ਉਹਦੀਆਂ ਉਹਦੇ ਕੋਲੇ, ਉਹਦੀਆਂ ਉਹਦੇ ਕੋਲੇ। ਲੋਕਾਂ ਨੇ ਬਿਲਣਾ ਭਾਲਦੀ ਹੈਗੀ ਵੀ ਹਾਂ ਫਲਾਨੇ ਦੇ ਮੁੰਡੇ ਨੇ ਫਲਾਨੇ ਦੀ ਕੁੜੀ ਨਾਲ ਵਿਆਹ ਕਰਾ ਲਿਆ, ਫਲਾਨੇ ਦੀ ਕੁੜੀ ਨੇ ਫਲਾਨੇ ਦੇ ਮੁੰਡੇ ਨਾਲ ਵਿਆਹ ਕਰਾ ਲਿਆ। ਇਹਨੂੰ ਆਹੀ ਕੁਛ ਰਹਿੰਦਾ ਗਾ, ਇੱਕ ਘਰ ਵੜ ਗਈ ਇੱਕ ਨਿਕਲ ਗਈ, ਇੱਕ ਘਰ ਵੜ ਗਈ ਇੱਕ ਨਿਕਲ ਗਈ। ਦੁੱਖ ਦੀ ਥਾਂ ਸੱਟ ਮਾਰਦੀ ਅਗਲੇ ਦੇ ਬਿਨਾਂ ਗੱਲ ਤੋਂ। ਸਾਡਾ ਪੁੱਤ ਮਾੜਾ ਸੀ ਭਾਈ, ਚੱਲ ਉਹਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਾ ਲਿਆ, ਫਿਰ ਸਾਡੇ ਦਾ ਕਿਹੜਾ ਇਕੱਲੇ ਦਾ ਕਸੂਰ ਸੀ, ਕੁੜੀ ਦਾ ਵੀ ਕਸੂਰ ਹੈ। ਕੱਲਾ ਤਾਂ ਨਹੀਂ ਉਹ ਵਿਆਹ ਕਰਾ ਲਿਆ ਹੁੰਦਾ, ਜੇ ਕੁੜੀ ਆਈ ਹੈ ਫੇਰ ਹੀ ਲਿਆਇਆਗਾ। ਇਹ ਮਗਰ ਫਿਰਦੀ ਰਹਿੰਦੀ ਹੈ, ਕਦੇ ਜਿਹਦੇ ਕੋਲ ਮਾੜੇ ਮੋਟੇ ਦੇਖ ਲੈਂਦੀ ਉਸੇ ਦੀ ਜਾ ਵੜਦੀ ਹੈ।
ਇੱਕ ਵਾਰੀ ਹੋਰ ਫੋਨ ਲਾ ਕੇ ਦੇਖ ਲੈਂਦੀ ਆ। ਤੜਕੇ ਦਾ ਨਾ 36 ਵਾਰੀ ਫੋਨ ਲਾ ਲਿਆ, ਜਮਾ ਨਹੀਂ ਚੱਕਦਾ ਹੈਗਾ, ਪਤਾ ਨਹੀਂ ਕੀ ਗੱਲ ਆ। ਦੇਖੀ ਰਿੰਗ ਜਾਈ ਜਾਂਦੀ ਹੈਗੀ, ਕੀ ਕਰਾਂ ਇਹਦਾ? ਮੈਂ ਤਾਂ ਨਾ ਫਸ ਗਈ ਸੱਚੀ। ਮੈਨੂੰ ਤਾਂ ਐਂ ਸੀਗਾ ਵੀ ਇੰਨਾ ਸੁੱਖ ਮਿਲੂਗਾ ਇੱਥੇ, ਲਵ ਮੈਰਿਜ ਕਰਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਹੈਗਾ। 2 ਦਿਨ ਵੀ ਨਹੀਂ ਰਿਹਾ ਹੈਗਾ, ਉਹਦੇ ਡਰਦਾ ਉੱਡ ਗਿਆ, ਆਪਦੀ ਮਾਂ ਦੇ ਮਗਰ ਲੱਗਦਾ ਹੈਗਾ। ਮੇਰਾ ਤਾਂ ਕੋਈ ਕੰਮ ਕਰਨ ਨੂੰ ਮਨ ਨਹੀਂ ਕਰਦਾ, ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਕਿੱਧਰ ਜਾਵਾਂ ਦੱਸ ਮੈਂ?
ਕੀ ਕਰੀ ਜਾਂਦੀ ਹੈ ਕੁੜੇ? ਨੀ ਕੁੜੀਏ, ਕੀ ਕਰੀ ਜਾਂਦੀ ਹੈ?
ਕੁਛ ਨਹੀਂ ਬੇਬੇ।
ਤੇ ਕੋਈ ਕੰਮ ਧੰਦਾ ਕਰ ਲੈ ਸਾਰਾ ਦਿਨ ਇੱਥੇ ਫੋਨ ਹੀ ਕੰਨਾਂ ਲਾਈ ਬੈਠੀ ਰਹਿੰਦੀ ਹੈ।
ਬੇਬੇ ਮੈਂ ਤਾਂ ਨਾ ਉਹਨੂੰ ਹਰਵਿੰਦਰ ਨੂੰ ਫੋਨ ਲਾਉਂਦੀ ਸੀਗੀ ਤੇ ਕਿ ਫੋਨ ਹੀ ਨਹੀਂ ਚੱਕਦੇ ਹੈਗੇ। ਤੁਹਾਡੇ ਕੋਲੇ ਫੋਨ ਨਹੀਂ ਆਇਆ ਉਹਦਾ?
ਮੇਰੇ ਕੋਲੇ ਕਿਉਂ ਆਊਗਾ? ਮੈਥੋਂ ਤਾਂ ਵੱਧ ਹੁਣ ਤੂੰ ਐ, ਸਾਥੋਂ ਉੱਤੋਂ ਦੀ ਹੋ ਕੇ ਜਿਹੜਾ ਕੰਮ ਕਰਿਆ ਉਹਨੇ। ਮੇਰੇ ਕੋਲੇ ਫੋਨ ਫਾਨ ਨਹੀਂ ਕਰਦਾ ਉਹ।
ਤੇ ਬੇਬੇ ਇਹਦੇ ਚ ਮੇਰੀ ਕੀ ਗਲਤੀ ਹੈਗੀ? ਮੈਨੂੰ ਕਿਉਂ ਸਜ਼ਾ ਮਿਲ ਰਹੀ ਹੈ ਇਹਦੀ?
ਗਲਤੀ ਤੇਰੀ ਹੋਈ ਹੈ ਪੁੱਤ, ਗਲਤੀ ਹੋਰ ਕਿਹਦੀ ਹੈਗੀ? ਹੋਰ ਗਲਤੀ ਹੋਇਆ ਕੋਈ ਹੋਰ ਕਰਨ ਵਾਲਾ ਆ ਗਿਆ, ਤੈਨੂੰ ਪਤਾ ਨਹੀਂ ਸੀ ਉਦੋਂ। ਲਵ ਮੈਰਿਜਾਂ ਦੇ ਮਗਰੋਂ ਆਹੀ ਨਤੀਜੇ ਹੁੰਦੇ ਆ।
ਬੇਬੇ ਉਹ ਕਿਹੜਾ ਆਪਦੀ ਮਰਜ਼ੀ ਨਾਲ ਗਿਆ ਗਾ? ਤੁਸੀਂ ਜੇ ਕਿਹਾ ਗਾ, ਉਧਰੋਂ ਜੇਠ ਜੀ ਨੇ ਕਹਿੰਦਾ ਘਰੋਂ ਜਾ, ਫੇਰ ਹੀ ਗਿਆ ਉਹ। ਹੁਣ ਦੱਸ ਮੈਂ ਇਕੱਲੀ ਇੱਥੇ ਕੀ ਕਰਾਂ?
ਪਹਿਲਾਂ ਕਿਹੜਾ ਉਹ ਸਾਡੀ ਮਰਜ਼ੀ ਨਹੀਂ ਜਾਂਦਾ ਸੀ, ਸਾਡੀ ਮਰਜ਼ੀ ਨਹੀਂ ਤੈਨੂੰ ਲਿਆਇਆ ਵੀ ਹੁਣ ਸਾਡੀ ਮਰਜ਼ੀ ਨਾਲ ਗਿਆ ਉਹ। ਆਪਦੀ ਮਰਜ਼ੀ ਨਹੀਂ ਤੈਨੂੰ ਲਿਆਇਆ, ਆਪਦੀ ਮਰਜ਼ੀ ਨਹੀਂ ਲੰਘ ਗਿਆ ਹੁਣ।
ਫਿਰ ਹੁਣ ਗਿਆ ਤਾਂ ਤੁਹਾਡੀ ਮਰਜ਼ੀ ਨਾਲ ਹੀ ਆ, ਮੈਨੂੰ ਛੱਡ ਕੇ ਉੱਥੇ।
ਤੈਨੂੰ ਕਿਉਂ ਛੱਡ ਕੇ ਗਿਆ ਫਿਰ? ਤੂੰ ਉਹਨੂੰ ਕਹਿਣਾ ਸੀ ਮੈਂ ਤੇਰੇ ਨਾਲ ਜਾਊਂਗੀ, ਕਿਉਂ ਛੱਡਦਾ ਤੈਨੂੰ ਫਿਰ ਉਹ? ਤੁਹਾਡੀ ਕੋਈ ਆਪਸ ਵਿੱਚ ਲੜਾਈ ਹੋਈ ਹੋ?
ਮੈਨੂੰ ਦੱਸਿਆ ਕੋਈ ਲੜਾਈ ਨਹੀਂ ਹੋਈ ਹੈਗੀ ਬੇਬੇ ਸਾਡੀ।
ਸਾਡੀ ਕੋਈ ਲੜਾਈ ਲੜੂਈ ਨਹੀਂ ਹੋਈ, ਅਸੀਂ ਨਾ ਉਹਨੂੰ ਕਿਹਾਗਾ ਵੀ ਤੂੰ ਵਗ ਜਾ ਜਾਂ ਨਾ ਵਗ ਜਾ। ਜੋ ਸਾਡੀ ਮੰਨਦਾ ਹੀ ਨਹੀਂ ਉਹ, ਤੇਰੇ ਖਰਚੇ ਕਿੱਥੋਂ ਪੂਰੇ ਕਰੂਗਾ ਉਹ? ਐ ਤਾਂ ਦੱਸ ਦੇ ਮੈਨੂੰ।
ਫਿਰ ਜਦੋਂ ਤੁਹਾਨੂੰ ਪਤਾ, ਤੁਸੀਂ ਦੱਸ ਤਾਂ ਦਿਓ ਵੀ ਗਿਆ ਕਿੱਥੇ ਆ।
ਸਾਨੂੰ ਦੱਸ ਕੇ ਵੀ ਕਿੱਥੇ ਗਿਆ, ਕੋਈ ਕੰਮ ਧੰਦੇ ਗਿਆਗਾ।
ਦੇਖਿਓ ਜਦੋਂ ਫਿਰ ਐਂ ਦੱਸ ਦੋ ਵੀ ਕੰਮ ਕਰਨ ਗਿਆਗਾ, ਫਿਰ ਵੀ ਪਤਾ ਤਾਂ ਲੱਗ ਜਾਣਾ ਮੈਨੂੰ। ਹੁਣ ਮੈਨੂੰ ਤਾਂ ਹੀ ਹੋਇਆ ਪਿਆ ਵੀ ਕੀ ਪਤਾ ਹੁਣ ਕਿਹਦੇ ਨਾਲ ਗੁੱਸੇ ਹੋ ਕੇ ਗਿਆ, ਕੀ ਉਹਦੇ ਦਿਮਾਗ ਤੇ ਟੈਨਸ਼ਨ।
ਫਿਰ ਗੁੱਸੇ ਜੇ ਹੋਇਆ ਸਾਡੇ ਨਾਲ ਹੋਊ, ਫਿਰ ਤੇਰਾ ਫੋਨ ਕਿਉਂ ਨਹੀਂ ਚੱਕਦਾ? ਤੇਰਾ ਫੋਨ ਤਾਂ ਚੱਕੇ ਫਿਰ ਉਹ।
ਫਿਰ ਉਹੀ ਤਾਂ ਮੈਂ ਕਹਿੰਦੀ ਆ, ਤੁਹਾਡੇ ਨਾਲ ਤਾਂ ਗੱਲ ਕਰਦਾ ਹੀ ਹੋਊਗਾ, ਉਹ ਆਪਦੇ ਭਰਾ ਨਾਲ ਵੀ ਗੱਲ ਕਰਦਾ ਹੋਊ।
ਫਿਰ ਭਰਾ ਨਾਲ ਪੁੱਛ ਲਈ, ਭਰਾ ਨੂੰ ਤੂੰ ਗੱਲ ਕਰਦਾ ਕਿ ਨਾ ਕਰਦਾ।
ਆਹ ਦੇਖ ਲਓ ਲੈ, ਮੈਂ ਜੇ ਤੁਹਾਨੂੰ ਯਕੀਨ ਨਾ, ਮੈਂ ਘੱਟੋ ਘੱਟ ਸਵੇਰ ਦਾ 36 ਵਾਰੀ ਫੋਨ ਲਾ ਲਿਆ, ਇੱਕ ਵਾਰੀ ਵੀ ਫੋਨ ਨਹੀਂ ਚੱਕਿਆ ਹੈਗਾ।
ਫੋਨ ਚੱਕਦਾ ਨਹੀਂ ਫਿਰ ਹੁਣ ਸਾਨੂੰ ਕੀ ਪਤਾ ਭਾਈ ਕੋਈ ਕੰਮ ਧੰਦਾ ਕਰਦਾ ਹੋਊਗਾ, ਕਿਸੇ ਪਾਸੇ ਉਲਝਿਆ ਹੋਊਗਾ। ਹੁਣ ਦੱਸੋ ਫੋਨ ਤੇ ਤਾਂ ਨਹੀਂ ਬੈਠਾ ਤੇਰੇ ਤੇ।
ਉਹੀ ਗੱਲ ਬੇਬੇ, ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ ਲਾ, ਉਹੀ ਗੱਲ ਕਿਤੇ ਹੋਰ ਨਾ ਵਿਆਹ ਵੂ ਕਰਵਾ ਲੈ ਜਾ ਕੇ, ਮੈਨੂੰ ਤਾਂ ਇੰਨਾ ਡਰ ਲੱਗਦਾ ਹੈਗਾ।
ਫਿਰ ਉਹਨੇ ਜੇ ਕਰਾ ਲੂਗਾ ਤਾਂ ਭਾਈ ਕਰਾ ਲੂਗਾ, ਪਹਿਲਾਂ ਵੀ ਉਹਨੇ ਐਂ ਕਰਾ ਲਿਆ, ਫਿਰ ਤੂੰ ਕਿਹੜਾ ਹੁਣ ਸੇਰਿਆਂ ਨਾਲ ਵਿਆਹ ਕੇ ਲਿਆਂਦੀ ਸੀ ਉਹਨੇ, ਹੋਰ ਲੈ ਆਊਗਾ।
ਆਹ ਕੀ ਗੱਲ ਕਰਦੇ ਹੋ ਬੇਬੇ?
ਹੋਰ ਫਿਰ?
ਜੇ ਸਿਹਰੇ ਨਾਲ ਨਹੀਂ ਵਿਆਹ ਕੇ ਲਿਆਂਦੀ, ਚਾਹੇ ਲਵ ਮੈਰਿਜ ਹੋਈ ਆ, ਹੈਗੀ ਤਾਂ ਉਹਦੇ ਘਰ ਵਾਲੀ ਆ, ਤੁਹਾਡੇ ਨੂੰਹ ਆ ਇਸ ਘਰ ਦੀ ਮੈਂ।
ਹਾਂ, ਅੱਛਾ, ਪਿੰਡ ਦੀ ਕੁੜੀ ਪਿੰਡ ਦੀ ਨੂੰਹ ਬਣ ਗਈ, ਉਸੇ ਮੁੰਡੇ ਦੇ ਘਰ ਦੀ ਘਰ ਵਾਲੀ ਬਣ ਗਈ ਤੂੰ ਪਿੰਡ 'ਚ ਹੀ।
ਬੇਸ਼ੱਕ ਪਿੰਡ ਦੀ ਹੈਗੀ ਨਾਲ ਤੁਹਾਨੂੰ ਪਤਾ ਹੈਗਾ ਕਿੰਨਾ ਪਿਆਰ ਕਰਦਾ ਹੈਗਾ ਤੁਹਾਡਾ ਪੁੱਤ ਮੈਨੂੰ। ਫਿਰ ਜੇ ਵਿਆਹ ਕਰਵਾ ਲਿਆ, ਲਵ ਮੈਰਿਜ ਕਰਵਾ ਲਈ ਹੈਗੀ ਤਾਂ ਫਿਰ ਮੈਂ ਨੂੰਹ ਹੀ ਆ ਨਾ ਤੁਹਾਡੀ।
ਫਿਰ ਹੁਣ ਕਰਵਾ ਲਿਓ ਭਾਈ, ਸਾਡੇ ਤਾਂ ਕੋਈ ਸਾਰੇ ਨਹੀਂ।
ਤੇ ਮੇਰੀ ਕਿਉਂ ਜ਼ਿੰਦਗੀ ਬਰਬਾਦ ਕਰੀ ਹੈਗੀ?
ਤੇਰੀ ਜ਼ਿੰਦਗੀ ਬਰਬਾਦ ਕਰੀਏ, ਫਿਰ ਕਹਿੰਦਾ ਹੋਊਗਾ ਵੀ ਜਦੋਂ ਆਵਦੇ ਮਾਂ ਪਿਓ ਦੀ ਨਹੀਂ ਬਣੀ, ਮੇਰੀ ਕਿੱਥੋਂ ਬਣੂਗੀ ਉਹ? ਉਹ ਹੋਰ ਕਰਾ ਲੂਗਾ ਜਦੋਂ ਤੂੰ ਕਰਾ ਲਿਆ, ਤੂੰ ਨਹੀਂ ਕਿਸੇ ਦੀ ਸੁਣੀ।
ਇਹ ਚੀਜ਼ਾਂ ਉਹ ਨਹੀਂ ਸੋਚਦਾ ਹੈਗਾ ਵੀ, ਪਰ ਤੁਸੀਂ ਉਹਦੇ ਦਿਮਾਗ 'ਚ ਵਾੜੋਗੇ ਇਹ ਚੀਜ਼ਾਂ।
ਤੇ ਅਸੀਂ ਵਾੜਾਂਗੇ ਉਹ ਦਿਮਾਗ 'ਚ, ਅਸੀਂ ਉਹਨੂੰ ਆਖਿਆ ਵੀ ਤੂੰ ਵਗ ਜਾ, ਹੈਂ? ਅਸੀਂ ਵਾੜਦੇ ਹਾਂ ਦਿਮਾਗ 'ਚ।
ਤੇ ਹੋਰ ਤੁਹਾਡੇ ਕਹਿਣ ਤੇ ਗਿਆਗਾ, ਨਹੀਂ ਜਾਂਦਾ ਨਹੀਂ ਸੀਗਾ ਉਹ।
ਅੱਛਾ, ਫਿਰ ਹੁਣ ਤੈਨੂੰ ਖਵਾਊਗਾ ਕੀ ਘਰੇ ਬੈਠੀ ਨੂੰ? ਐਂ ਦੱਸ। ਮੇਰੀ ਗੱਲ ਸੁਣ ਕੁੜੀਏ, ਮੈਂ ਤਾਂ ਤੈਨੂੰ ਨੂੰਹ ਮੰਨਿਆ ਨਹੀਂ, ਨਾ ਹੀ ਮੈਂ ਮੰਨਾਂ।
ਤੁਹਾਡੇ ਮੰਨਣ ਨਾ ਮੰਨਣ, ਬੇਬੇ ਤੁਹਾਡੇ ਮੰਨਣ ਨਾ ਮੰਨਣ ਨਾਲ ਕਿਹੜਾ ਕੋਈ।
ਤੂੰ ਤੂੰ ਧੀ ਹੈ ਨਾ ਪਿੰਡ ਦੀ, ਧੀ ਹੈ ਨਾ ਤੂੰ, ਤੂੰ ਧੀ ਬਣ ਕੇ ਹੀ ਰਹਿ।
ਧੀ ਹੈਗੀ ਆ ਪਿੰਡ ਦੀ, ਉਧਰ ਹੈਗੀ, ਪਰ ਇਸ ਘਰ ਦੀ ਤਾਂ ਮੈਂ ਨੂੰਹ ਆ ਨਾ।
ਫਿਰ ਹੁਣ ਤੂੰ ਇਸ ਘਰ ਦੀ ਨੂੰਹ ਬਣ ਗਈ, ਉਹੀ ਤੇਰੇ ਜਿਹੜੇ ਭੈਣ ਭਰਾ ਸੀ ਉਹੀ ਤੇਰੇ ਦਿਓਰ ਜੇਠ ਬਣ ਗਏ, ਉਹੀ ਤੇਰਾ ਘਰ ਵਾਲਾ ਬਣ ਗਿਆ।
ਚੱਲ ਬੇਬੇ, ਤੁਸੀਂ ਕਿਵੇਂ ਮਰਜ਼ੀ ਸਮਝੀ ਜਾਵੋ, ਜਿਹੜਾ ਮੇਰਾ ਰਿਸ਼ਤਾ ਹੈਗਾ ਮੈਂ ਤਾਂ ਨਿਭਾਉਂਗੀ।
ਹਾਂ,
ਤੁਸੀਂ ਮੇਰੀ ਸੱਸ ਹੋਗੀ, ਮੇਰੀ ਮਾਂ ਵੀ ਹੋ, ਠੀਕ ਆ ਨਾ? ਇਹ ਮੇਰਾ ਜੇਠ ਹੈਗਾ, ਇਸ ਘਰ ਦੀ ਮੈਂ ਤਾਂ ਨੂੰਹ ਆ, ਮੈਂ ਤਾਂ ਬਹੂ ਦਾ ਹੱਕ ਆਪਦਾ ਲਊਂਗੀ ਇੱਥੋਂ, ਮੇਰੇ ਬਹੂ ਦਾ ਹੱਕ ਬਣਦਾ ਗਾ।
ਅੱਛਾ, ਬਹੂ ਦਾ ਹੱਕ ਬਣਦਾ ਹੁਣ ਤੇਰਾ ਪਿੰਡ ਦੀ ਕੁੜੀ ਜਾ ਕੇ ਵਿਆਹ ਕਰਾ ਕੇ ਹੁਣ ਤੇਰਾ ਬਹੂ ਦਾ ਹੱਕ ਬਣ ਗਿਆ ਆ ਕੇ।